ਇੱਕ ਮਿੱਤਰ ਹੈ ਮੇਰਾ ਮੈਨੇਜਰ ਹੈ ਬੈਂਕ ਵਿੱਚ ਉਹਦੀ ਬਦਲੀ ਹਜੂਰ ਸਾਹਿਬ ਦੀ ਹੋ ਗਈ 6.5 ਸਾਲ ਹਜੂਰ ਸਾਹਿਬ ਰਿਹਾ ਤਿੰਨ ਸਾਲ ਇੱਧਰ ਰਿਹਾ 9.5 ਸਾਲ ਹੋ ਗਏ 9.5 ਸਾਲ ਉਹਦੇ ਵਿਆਹ ਹੋਇਆ ਹੋ ਗਿਆ ਮੈਂ ਜਿਹੜੇ ਸਾਲ ਹਜੂਰ ਸਾਹਿਬ ਜਾਣਾ ਉਹਨਾਂ ਕਹਣਾ ਭਾਈ ਸਾਹਿਬ ਜੀ ਖੈਰ ਨਹੀਂ ਪੈਂਦੀ ਇੰਨੇ ਸਾਲ ਹੋ ਗਏ ਵਿਆਹ ਸ਼ਾਦੀ ਹੋਇਆ ਉਹ ਲਾਦ ਨਹੀਂ ਹੁੰਦੀ ਮੈਂ ਉਹਨੂੰ ਕਹਿੰਦਾ ਤੂੰ ਬਹੁਤ ਵੱਡੇ ਘਰ ਚ ਬੈਠਾ ਸਿੱਖਾਂ ਦੇ ਮੱਤ ਚ ਦੋਏ ਸੱਚਖੰਡ ਨੇ ਇੱਕ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇੱਕ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ ਸਤਕਾਰਯੋਗ ਸਾਰੇ ਅਸਥਾਨ ਨੇ ਭਾਈ ਇੱਥੇ ਸੇਵਾ ਕਰ ਤੈਨੂੰ ਗੁਰੂ ਖਾਲੀ ਨਹੀਂ ਕੱਲੇਗਾ ਇੱਥੋਂ ਤਾਂ ਸਭ ਨੂੰ ਮਿਲਦਾ ਉਹ ਰਿਹਾ ਸਾਡੇ 6 ਸਾਲ ਔਰ ਜਦੋਂ ਦੀ ਬਦਲੀ ਪੰਜਾਬ ਦੀ ਹੋਈ ਉਦੋਂ ਬੜਾ ਨਰਾਸ਼ ਤੇ ਹੋ ਕੇ ਕਹਿੰਦਾ ਮੇਰੀ ਬਦਲੀ ਹੋ ਗਈ ਹੈ ਮੈਂ ਪੰਜਾਬ ਚੱਲੇ ਪਰ ਹਯੂਰ ਸਾਹਿਬ ਤੋਂ ਮਿਲਿਆ ਨਹੀਂ ਮਿਲਿਆ ਨਹੀਂ ਮੈਨੂੰ ਕਿਹਾ ਨਹੀਂ ਹੋ ਸਕਦਾ ਇਹ ਹੋਏ ਨਹੀਂ ਸਕਦਾ ਉੱਥੇ ਮਹਾਂਪੁਰਸ਼ ਰਹਿੰਦੇ ਨੇ ਜਿਹੜੇ ਤੁਹਾਨੂੰ ਪਤਾ ਅੰਦਰ ਦੀ ਸੇਵਾ ਬਾਬਾ ਕੁਲਵੰਤ ਸਿੰਘ ਦੀ ਮੈਂ ਉਹਨਾਂ ਕੋਲ ਲੈ ਗਿਆ ਮੈਂ ਕਿਹਾ ਮਹਾਂਪੁਰਸ਼ੋ ਵੀ ਇਹਨੂੰ ਖਾਲੀ ਹੁਣ ਭੇਜਣਾ ਤਾਂ ਹੱਸ ਕੇ ਕਹਿੰਦੇ ਇੱਥੋਂ ਤਾਂ ਕੋਈ ਖਾਲੀ ਜਾਂਦਾ ਨਹੀਂ ਕਹਿੰਦੇ ਕਹਿ ਦਿੰਦੇ ਨੇ ਅੰਦਰ ਕਹਿ ਦੋ ਤੁਸੀਂ ਕਹਦੋਗੇ ਨਹੀਂ ਜੀ ਮੇਗਾ ਜੀ ਮੈਂ ਕਿਵੇਂ ਕਹਿ ਸਕਦਾ ਇੱਥੇ ਤਾਂ ਥੋੜੀ ਚੱਲਦੀ ਹੈ ਤੁਹਾਨੂੰ ਇੱਥੇ ਸੇਵਾ ਦੱਸ ਮਹਾਰਾਜ ਨੇ ਦਿੱਤੀ ਹੈ ਉਹ ਕਹਿੰਦੇ ਕੋਈ ਨਹੀਂ ਕਹਿੰਦੇ ਸੱਚੇ ਪਾਤਸ਼ਾਹ ਨੂੰ ਇਹ ਕਿਹੜੀ ਗੱਲ ਹੈ ਕਹਿੰਦੇ ਮੈਨੇਜਰ ਸਭ ਤੁਸੀਂ ਕਹੋ ਆ ਗੱਲ ਅੰਦਰ ਜਾ ਕੇ ਇਹ ਮਹਾਰਾਜ ਸਾਰਿਆਂ ਨੂੰ ਦਿੰਦੇ ਹੋ ਮੈਨੂੰ ਖੱਲੀ ਭੇਜਣੇ ਹੁਣ ਚਲੋ ਜਿੱਦਣ ਆਉਣਾ ਸੀ ਉਦੋਂ ਕਹਿ ਹੁੰਦਾ ਗੁਰੂ ਇੰਨਾ ਨੇੜਿਓਂ ਵੀ ਸੁਣਦਾ ਹੈ ਕਦੇ ਵਿਸ਼ਵਾਸ ਰੱਖਿਓ ਇੰਨਾ ਨੇੜੇ ਵੀ ਹੋ ਸਕਦਾ ਹੈ ਵੀ ਸਿੱਧਾ ਹੀ ਕਹਿਣਾ ਹੈ ਮਹਾਰਾਜ ਆਹ ਕੰਮ ਹੈ ਅਰੇ ਤੋਂ ਤੱਕ ਗੁਰੂ ਨੇ ਤੁਸੀਂ ਬਾਣੀ ਪੜ੍ਹ ਕੇ ਵੇਖਿਓ ਸਿੱਖਾ ਤੈਨੂੰ ਅਰਦਾਸ ਕਰਨੀ ਆਜੇ ਯਕ ਅਰਜ ਗੁਫਤਮ ਪੇਸ ਕੋ ਦਰਗੋਸ਼ ਉਨ ਕਰਤਾਰ ਹਕਾ ਕਬੀਰ ਕ੍ਰੀਮ ਤੂੰ ਬਿਐ ਪਰਵਤ ਘਾਰ ਇਹਦੇ ਅਰਥ ਨੇ ਗੁਫਤਗੋ ਦਾ ਅਰਥ ਪਤਾ ਕੀ ਹੁੰਦਾ ਦੋ ਬੰਦਿਆਂ ਚ ਗੱਲ ਹੁੰਦੀ ਹੈ ਤੀਜੇ ਨੂੰ ਨਹੀਂ ਸੁਣਦਾ ਦੋ ਜਣੇ ਨੇੜੇ ਹੋ ਕੇ ਗੱਲਾਂ ਕਰਨ ਤੀਜੇ ਨੂੰ ਨਾ ਸੁਣਿਆ ਉਹਨੂੰ ਕਹਿੰਦੇ ਗੁਫਤਗੋ ਜਕ ਅਰਜ਼ ਅਰਦਾਸ ਇੱਕ ਅਰਦਾਸ ਗੁਰੂ ਨੂੰ ਕਹਿਣੀ ਹੈ ਕਿ ਜਕ ਅਰਜ਼ ਗੁਫ਼ਤਮ ਤੇਰੇ ਤੇ ਮੇਰੇ ਵਿੱਚ ਗੱਲ ਐ ਜਕ ਅਰਜ਼ ਗੁਫ਼ਤਮ ਪੇਸ਼ ਕੋ ਦਰ ਗੋਸ ਹੁਣ ਕਰਤਾਰ ਕੰਨ ਦੇ ਕੇ ਸੁਣਿਓ ਜੀ ਮੈਂ ਤੁਹਾਨੂੰ ਕੁਝ ਕਹਿਣਾ ਸਿੱਧੀ ਗੱਲ ਐਨਾ ਨੇੜੇ ਵੀ ਰੱਬ ਐ ਤੋ ਕਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਉਦਣ ਕਹਿ ਕੇ ਆਏ ਉਹਨੇ ਵੀ ਕਿਹਾ ਤੇ ਉਹਨਾਂ ਤੋਂ ਵੀ ਖਾਤਾ ਜਿਨ੍ਹਾਂ ਨੂੰ ਸੇਵਾ ਹੈ ਮਹਾਰਾਜ ਇਹਨੂੰ ਏਦਾਂ ਹੀ ਭੇਜਣਾ ਹੈ ਆਦਿਨ ਕਹਿ ਕਿਵੇਂ ਭੇਜ ਸਕਦੇ ਆ ਆ ਗਏ ਪੰਜਾਬ ਆ ਗਏ ਤੇ ਗੁਰੂ ਨੇ ਨਦਰ ਕਿਰਪਾ ਕੀਤੀ ਇੱਕ ਸਾਲ ਬਾਅਦ ਇੱਕ ਸਾਲ ਬਾਅਦ ਇੱਥੇ ਹੁਣ ਹੋ ਗਿਆ ਉਹਨੂੰ ਸਾਲ ਹੋ ਚੱਲਿਆ ਇੱਕ ਸਾਲ ਬਾਅਦ ਹੁਣ ਗੁਰੂ ਨੇ ਨਜ਼ਰ ਕੀਤੀ ਹੈ ਤੇ ਉਦਣ ਜਿੱਦਣ ਬੱਚੇ ਦਾ ਜਨਮ ਹੋਇਆ ਉਦਣ ਰੋ ਪਿਆ ਉਹ ਕਹਿੰਦਾ ਭਾਈ ਸਾਹਿਬ ਜੀ ਵਧਾਈ ਹੋਵੇ ਦਸਵੇਂ ਪਾਤਸ਼ਾਹ ਨੂੰ ਵਧਾਈ ਹੋਵੇ ਸਤਿਗੁਰੂ ਨੂੰ ਮੈਂ ਕਿਹਾ ਕਿਵੇਂ ਹੁਣ ਬਖਸ਼ਿਸ਼ ਹੋ ਗਈ ਕਹਿੰਦਾ ਇੱਕ ਨਹੀਂ ਮਹਾਰਾਜ ਨੇ ਦੋ ਦਿੱਤੇ ਜੁੜਨੇ ਇਕੱਠੇ ਦੋ ਦੋ ਕੱਠੇ ਮਹਾਰਾਜ ਨੇ ਕੱਢ ਦੀ ਅਗਲੀ ਪਿਛਲੀ ਕਸਰ ਲੈ ਵੇ ਦੋਏ ਚਾਹੀਦੇ ਤੈਨੂੰ ਦੋ ਬਖਸ਼ ਤੇ ਹੋਰ ਦੱਸ ਗੁਰੂ ਇੱਥੋਂ ਤੱਕ ਦਿੰਦਾ ਤੁਸੀਂ ਇੱਕ ਮੰਗੋਗੇ ਉਹ ਦੋ ਦਿੰਦਾ ਲੋੜ ਵਿਸ਼ਵਾਸ ਦੀ ਹੈ ਭਰੋਸਾ ਰੱਖ ਕੇ